ਜੀ 100% ਦਾਵਾ।
ਪੱਥਰੀ ਕੱਢ ਕੇ ਮਾਰੂ?
ਕੱਢ ਕੇ ਮਾਰੂ।
100% ਕਰੂ, ਪਰ ਕਿੰਨੇ ਕੁ ਸਮੇਂ ਦੇ ਵਿੱਚ ਕੱਢ ਦੂਗੀ ਇਹ ਜੀ?
ਵੀਰੇ ਘੱਟੋ ਘੱਟ ਇੱਕ ਮਹੀਨਾ ਲਊਗੀ।
ਅੱਛਾ, ਠੀਕ ਆ।
ਘੱਟੋ ਘੱਟ ਵੀ, ਕਿਉਂਕਿ ਦੇਖੋ ਜੀ ਉਹ ਪੱਥਰ ਹੈ, ਇਹਨੇ ਜਾ ਕੇ ਪੱਥਰ ਨੂੰ ਪਿਘਲਾਉਣਾ ਹੈ।
ਠੀਕ ਆ।
ਹਾਂਜੀ, ਉਹਨੂੰ ਥੋੜਾ ਟਾਈਮ ਜ਼ਰੂਰ ਲੱਗੂ, ਪਰ ਜੜੋਂ ਕੰਮ ਕਰੂ।
ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh page ਤੇ ਸਵਾਗਤ ਹੈ। ਜਿਹੜੇ ਨਾ ਪਿੱਤੇ ਦੀ ਪੱਥਰੀ ਜਾਂ ਗੁਰਦੇ ਦੀ ਪੱਥਰੀ ਤੋਂ ਪਰੇਸ਼ਾਨ ਨੇ, ਉਹਨਾਂ ਲਈ ਖਾਸ ਰਹਿਣ ਵਾਲੀ ਇਹ ਵੀਡੀਓ। ਵੈਸੇ ਤਾਂ ਮੈਨੂੰ ਲੱਗਦਾ ਵੀ ਹਰ ਇੱਕ ਦਾ ਜਿਹੜਾ ਕਹਿੰਦੇ ਨੇ ਫਰਜ਼ ਬਣਦਾ ਵੀ ਵੀਡੀਓ ਸ਼ੇਅਰ ਕਰ ਦਈਏ, ਤਾਂ ਜੋ ਕੋਈ ਨਾ ਕੋਈ ਇਸ ਚੀਜ਼ ਤੋਂ ਪਰੇਸ਼ਾਨ ਆ, ਤੰਗ ਆ, ਬਹੁਤ ਜ਼ਿਆਦਾ ਪੈਸੇ ਖਰਾਬ ਹੁੰਦੇ ਨੇ, ਕਰ ਚੁੱਕਿਆ ਹੋਊਗਾ। ਪਰ ਬਹੁਤ ਘੱਟ ਪੈਸਿਆਂ ਦੇ ਵਿੱਚ ਗਰੰਟੀ ਸ਼ੁਦਾ ਇਲਾਜ ਵਾਲੀ ਇਹ ਵੀਡੀਓ ਲੈ ਆਇਆ, ਕਿਉਂਕਿ ਜਿਨ੍ਹਾਂ ਕੋਲੇ ਮੈਂ ਖੜਾਂਗਾ ਇਹਨਾਂ ਦੀਆਂ ਪਹਿਲਾਂ ਕਈ ਵੀਡੀਓਜ਼ ਜਿਹੜੀਆਂ ਅਪਲੋਡ ਕੀਤੀਆਂ, ਹਰ ਇੱਕ ਦਾ ਰਿਜ਼ਲਟ ਪੂਰਾ ਵਧੀਆ ਆਇਆਗਾ। ਇਹਦਾ ਵੀ ਇਹ ਪੂਰਾ ਦਾਅਵਾ ਕਰਦੇ ਨੇ ਵੀ ਅਸੀਂ ਸਹੀ ਕਰਾਂਗੇ। ਮੈਂ ਖੜਾਂਗਾ ਇਸ ਟਾਈਮ ਮਲੇਰਕੋਟਲੇ ਵਿੱਚ ਮਹੱਲਾ ਧੋਬਘਾਟ ਆ, ਜਿਹੜਾ ਲੁਧਿਆਣੇ ਵਾਲਾ ਬਾਈਪਾਸ ਹੈਗਾ, ਜਿਹੜਾ ਪੁਲ ਆ ਜਿੱਥੋਂ ਖਤਮ ਹੁੰਦਾ ਸੰਗਰੂਰ ਤੋਂ ਆਉਂਦਿਆਂ ਨੂੰ, ਉੱਥੋਂ ਪਹਿਲੀ ਗਲੀ ਮੁੜਨਾ ਗਾ। ਉੱਥੇ ਆਪਾਂ ਵੈਦ ਜਮਾਲ ਜੀ ਕੋਲੇ ਖੜੇ ਆ, ਜਮਾਲ ਆਯੁਰਵੈਦਿਕ ਸੈਂਟਰ। ਮੈਂ ਤੁਹਾਨੂੰ ਇਹਨਾਂ ਨਾਲ ਜਾਣਕਾਰੀ ਕਰਾਉਣ ਤੋਂ ਪਹਿਲਾਂ ਦੱਸਦਾ ਵੀ ਇਹਨਾਂ ਦੀ ਆਪਣੀ ਕੰਪਨੀ ਆ ਜਿਹੜੀ ਆਯੁਰਵੈਦ ਦਵਾਈਆਂ, ਵੈਦਿਕ ਦਵਾਈਆਂ ਬਣਾਉਂਦੀ ਆ। ਸਵਾਗਤ ਕਰ ਲਈਏ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਰ?
ਹਾਂਜੀ ਠੀਕ ਠਾਕ, ਤੁਸੀਂ ਦੱਸੋ ਜੀ?
ਵਧੀਆ, ਬਹੁਤ ਵਧੀਆ ਜੀ,
ਅੱਛਾ, ਲੱਤ ਦੀ ਸੱਟ ਕਿਵੇਂ ਆ?
ਵਧੀਆ ਜੀ, ਵਧੀਆ
ਮੈਂ ਦਰਸ਼ਕਾਂ ਨੂੰ ਦੱਸਦਾ ਵੀ ਕਰੀਬ ਮੇਰੇ ਖਿਆਲ 'ਚ 2 ਮਹੀਨਿਆਂ ਤੋਂ ਇਹ ਖੁਦ ਵੀ ਬੈੱਡ ਰੈਸਟ ਜਾਂ ਚੇਅਰ ਰੈਸਟ 'ਤੇ ਬੈਠੇ ਨੇਗੇ, ਕਿਉਂਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਗੋਡੇ 'ਤੇ, ਕਾਫੀ ਜ਼ਿਆਦਾ ਸੱਟ ਆ ਗਈ ਸੀ, ਫ੍ਰੈਕਚਰ ਹੋ ਗਿਆ ਸੀਗਾ। ਹੁਣ ਠੀਕ ਨੇ, ਹੁਣ ਖੜੇ ਵੀ ਹੋਣ ਲੱਗ ਗਏ। ਸੋ ਵੈਦ ਜੀ, ਇਹ ਗੱਲ ਦੱਸੋ ਵੀ ਤੁਸੀਂ ਦਾਅਵਾ ਕਰਦੇ ਹੋ
ਜੀ। 100% ਦਾਵਾ।
ਪੱਥਰੀ ਕੱਢ ਕੇ ਮਾਰੂੰਗਾ?
ਕੱਢ ਕੇ ਮਾਰੂ ਗੁਰਦਿਆਂ ਚੋਂ, ਜਿਹੜੀ ਹਾਂ ਕੱਢ ਕੇ ਮਾਰੂ।
ਅੱਛਾ, ਗੁਰਦਿਆਂ ਚੋਂ ਕੱਢ ਕੇ ਮਾਰੂੰਗਾ।
100% ਨੈਚੁਰਲ ਦਵਾਈ ਹੈ ਆਪਣੀ, ਕੋਈ ਸਾਈਡ ਇਫੈਕਟ ਨਹੀਂ ਇਹਦਾ।
ਓਕੇ ਜੀ।
ਤੇ ਐਂ ਸਮਝ ਲਓ ਕਿ ਜਿੰਨੀ ਮਰਜ਼ੀ ਪੁਰਾਣੀ ਉਹਨੂੰ ਪ੍ਰੋਬਲਮ ਹੈ ਪੱਥਰੀ ਦੀ, ਕੋਈ 30 mm ਦੀ ਹੈ, ਕਿਸੇ ਦੀ 35 mm ਦੀ ਹੈ, ਕਿਸੇ ਦੀ 40 mm ਦੀ ਹੈ, ਐਂ ਸਮਝ ਲਓ ਕਿ ਉਹਦੇ ਲਈ ਇਹ ਵਰਦਾਨ ਹੈ ਦਵਾਈ।
ਠੀਕ ਹੈ ਜੀ। ਠੀਕ ਆ। ਅੱਛਾ,
100% ਕੰਮ ਕਰੂ।
100% ਕਰੂ, ਪਰ ਕਿੰਨੇ ਕੁ ਸਮੇਂ ਦੇ ਵਿੱਚ ਕੱਢ ਦੂਗੀ ਇਹ ਜੀ?
ਵੀਰੇ ਘੱਟੋ ਘੱਟ ਇੱਕ ਮਹੀਨਾ ਲਊਗੀ, ਘੱਟੋ ਘੱਟ ਵੀ, ਕਿਉਂਕਿ ਦੇਖੋ ਜੀ ਉਹ ਪੱਥਰ ਹੈ, ਇਹਨੇ ਜਾ ਕੇ ਪੱਥਰ ਨੂੰ ਪਿਘਲਾਉਣਾ ਹੈ।
ਅੱਛਾ, ਠੀਕ ਆ। ਠੀਕ ਆ।
ਹਾਂਜੀ, ਉਹਨੂੰ ਥੋੜਾ ਟਾਈਮ ਜ਼ਰੂਰ ਲੱਗੂ, ਪਰ ਜੜੋਂ ਕੰਮ ਕਰੂ।
ਅੱਛਾ, ਜੇ ਹੁਣ ਆਪਾਂ ਜਿਵੇਂ ਮਹੀਨਾ ਲੱਗ ਜੂਗਾ ਜੀ, ਫਿਰ ਬਹੁਤੇ ਵੀਰ ਦਰਦ ਦੀ ਦਵਾਈ ਨਾਲ ਚੱਲਦੀ ਹੁੰਦੀ ਆ।
ਹਾਂਜੀ ਹਾਂਜੀ ਵੀਰੇ ਦਰਦ ਨੂੰ ਔਨ the spot ਕੰਮ ਕਰੂ, ਜਿੰਨਾ ਦੇਰ ਦਰਦ ਵੀ ਨਹੀਂ ਹੁੰਦਾ, ਤਕਲੀਫ ਵੀ ਨਹੀਂ ਕੋਈ ਹੁੰਦੀ, ਠੀਕ ਵੀ ਹੋ ਜਾਊਗਾ।
ਅੱਛਾ, ਦਰਦ ਵੀ ਨਹੀਂ ਹੁੰਦਾ, ਤਕਲੀਫ ਵੀ ਨਹੀਂ ਕੋਈ ਹੁੰਦੀ ਤੇ ਠੀਕ ਵੀ ਹੋ ਜੂਗਾ। ਇਹ ਗੱਲ ਆ। ਅੱਛਾ, ਇਹ ਆ ਨਾਲ ਆਹ ਦਵਾਈ ਆ ਹੈ, ਇਹ ਵੀ
ਆਹ ਸਾਡੀ, ਹਾਂ ਆਹ ਸਾਡੀ ਆਪਦੀ ਕੰਪਨੀ ਦੀ ਬਣਾਈ ਹੋਈ ਦਵਾਈ ਹੈ।
ਠੀਕ ਹੈ ਜੀ,
ਠੀਕ ਹੈ ਜੀ, ਇਹਦੇ 2-2 ਚਮਚ ਸਵੇਰੇ ਸ਼ਾਮ ਲੈਣੇ ਨੇ।
ਠੀਕ ਹੈ ਜੀ।
ਹਾਂਜੀ, ਨਹੀਂ ਜੀ, ਦੇਸੀ ਹੈ, ਪਿਓਰ ਪਿਓਰ ਦੇਸੀ ਹੈ।
ਇਹ ਐਲੋਪੈਥੀ ਤਾਂ ਨਹੀਂ ਹੈਗੀ ਜੀ, ਪਿਓਰ ਦੇਸੀ ਹੈ ਜੀ। ਠੀਕ ਹੈ ਜੀ।
ਤੇ ਆਹ ਕੈਪਸੂਲ ਤੁਹਾਡੇ ਬਣਾਏ ਹੋਏ ਨੇ।
ਆਹ ਸਾਡੇ ਕੈਪਸੂਲ ਹੈ ਜੀ, ਇਹਦੇ ਵਿੱਚ ਦੁਰਲਭ ਜੜੀ ਬੂਟੀਆਂ ਪਾ ਕੇ ਅਸੀਂ ਆਹ ਕੈਪਸੂਲ ਤਿਆਰ ਕੀਤੇ ਨੇ, ਜਿਹੜਾ ਸਵੇਰੇ ਸ਼ਾਮ ਇੱਕ ਇੱਕ ਪਾਣੀ ਨਾਲ ਲੈਣਾ ਬਸ।
ਠੀਕ ਆ, ਠੀਕ ਹੈ ਜੀ। ਅੱਛਾ, ਜੇ ਹੁਣ ਗੁਰਦੇ ਵਾਲੀ ਦਾ ਹੋਊਗੀ ਜੀ, ਪਿੱਤੇ ਵਾਲੀ ਪੱਥਰੀ ਦਾ ਇਲਾਜ?
ਪਿੱਤੇ ਵਾਲੀ ਪੱਥਰੀ ਦੇਖੋ ਜੀ, ਕੰਮ ਜ਼ਰੂਰ ਕਰਦੀ ਆ ਆਪਣੀ ਦਵਾਈ। ਉਹਦੇ ਵਿੱਚ ਕੀ ਆ ਸਰ, ਥੋੜ੍ਹਾ ਟਾਈਮ ਲੈ ਲੈਂਦੀ ਆ, ਕਿਉਂਕਿ ਜਗ੍ਹਾ ਉਹਨੂੰ ਹੁੰਦੀ ਨਹੀਂ।
ਅੱਛਾ। ਹੂੰ
ਇਹਨੇ ਜਦੋਂ ਅੰਦਰ ਦਵਾਈ ਨੇ ਜਾਣਾ, ਇਹਨੇ ਹੌਲੀ ਹੌਲੀ ਉਹਦੀ ਪਕੜ ਕਰਨੀ ਹੈ, ਉਹ ਸਟੋਨ ਨੂੰ ਅੰਦਰ ਹੀ ਖਤਮ ਕਰਨਾ, ਪਿੱਤੇ ਵਿੱਚ ਹੀ ਖਤਮ ਕਰਨਾ ਉਹਨੂੰ, ਤੇ ਗੁਰਦੇ ਰਾਹੀਂ ਫਿਲਟਰ ਕਰਕੇ ਪਿਸ਼ਾਬ ਰਾਹੀਂ ਬਾਹਰ ਕੱਢ ਦੇਣਾ।
ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹਾਂਜੀ
ਅੱਛਾ, ਇਹ ਤਾਂ ਤੁਸੀਂ ਕਰਤਾ ਦਾਅਵਾ 100% ਵੀ ਮੈਂ ਪੱਥਰੀ ਬਾਹਰੇ ਕੱਢ ਦੂੰ।
ਹਾਂਜੀ ਹਾਂਜੀ।
ਠੀਕ ਆ, ਪੈਸੇ ਵੀ ਬਾਹਰੇ ਕੱਢ ਲਓਗੇ ਅਗਲੇ ਦੀ ਜੇਬ ਚੋਂ ਖਾਸੇ ਸਾਰੇ ਕਿ ਪਿਆਰ ਦੇ ਨਾਲ?
ਪੈਸੇ ਜੀ ਕੋਈ 10,000 ਨਹੀਂ, ਕੋਈ 5 ਨਹੀਂ, ਕੋਈ 20 ਨਹੀਂ, ਕੋਈ 2000 ਨਹੀਂ, ਓਨਲੀ 20 ਦਿਨਾਂ ਦੀ ਦਵਾਈ 750 ਦੀ, 750, 20 ਦਿਨਾਂ ਦੀ ਦਵਾਈ।
ਹਾਂ, ਅੱਛਾ, ਹਾਂ, 750 ਦੀ 20 ਦਿਨਾਂ ਦੀ ਦਵਾਈ। ਠੀਕ ਹੈ ਜੀ। ਮੰਨ ਲਓ ਦੋ ਕੁ ਵਾਰੀ ਲਿਜਾ ਕੇ ਬੰਦਾ ਠੀਕ ਹੋ ਜਾਊਗਾ, 1500 ਜਾਂ 2000 ਐਂਡ ਹੋ ਸਕਦਾ, ਕਿਉਂਕਿ ਜੇ ਇੱਕ ਵਾਰੀ ਹੋਰ ਲਿਜਾਣੀ ਪੈਗੀ ਤਾਂ 2000 ਰੁਪਈਆ, 2100 ਰੁਪਈਆ ਜਿਹੜਾ ਬਣੂਗਾ।
ਹਾਂਜੀ ਹਾਂਜੀ, 2000 ਬਸ।
ਪਰ ਜਿੱਥੇ ਆਪਰੇਸ਼ਨ ਤੇ 20-20, 30-30 ਹਜ਼ਾਰ ਰੁਪਈਆ ਲੱਗ ਜਾਂਦਾ ਹੋਊ ਮੇਰੇ ਖਿਆਲ 'ਚ, ਮੈਨੂੰ ਨਹੀਂ ਪਤਾ। ਵੱਡੀ ਗੱਲ ਹੁੰਦੀ ਆ ਚੀਰ ਫਾੜ ਹੋ ਜਾਂਦੀ ਆ ਸਰੀਰ ਦੀ, ਉਹ ਤੋਂ ਵੀ ਬਚਣ ਵਾਲੀ ਗੱਲ ਆ, ਮਹਿੰਗੇ ਇਲਾਜਾਂ ਤੋਂ ਵੀ ਬਚਾਊ। ਪਹਿਲੇ ਦਿਨ ਦਰਦ ਨਹੀਂ ਹੋਊਗਾ ਜਿੱਦੇ ਤੁਸੀਂ ਦਵਾਈ ਸ਼ੁਰੂ ਕਰ ਲਈ, ਤੇ ਤੁਹਾਡਾ ਜਿਹੜਾ ਇਲਾਜ ਵੀ 100% ਹੋ ਜੂ ਗੁਰਦੇ ਦੀ ਪੱਥਰੀ ਦਾ, ਪਿੱਤੇ ਦੀ ਪੱਥਰੀ ਦਾ ਵੀ ਹੋ ਜੂਗਾ, ਪਰ ਥੋੜਾ ਜਿਹਾ ਉਹ ਸਮਾਂ ਲਊ। ਹਾਂ, ਹੂੰ, ਠੀਕ ਹੈ ਜੀ।
ਥੋੜ੍ਹਾ ਟਾਈਮ ਲੱਗੂਗਾ ਪਰ ਕਰੂ ਹੱਲ। ਮਤਲਬ ਕਿ ਇਸ ਵਿੱਚ ਅਸੀਂ ਦੁਰਲਭ ਜੜੀ ਬੂਟੀਆਂ ਪਾਈਆਂ ਨੇ ਸਰ, ਅਤੇ ਹਜੇ ਤੱਕ ਪਲੱਸ ਸਾਡੇ ਕੋਲ 150 ਬੰਦਾ ਠੀਕ ਹੋ ਕੇ ਜਾ ਚੁੱਕਿਆ।
ਹੂੰ ਹੂੰ ਠੀਕ ਹੈ ਜੀ। ਅੱਛਾ, ਮੈਂ ਦੱਸਦਾ ਜੀ, ਇਹਨਾਂ ਦੀ ਬਵਾਸੀਰ ਦੀ ਜਿਹੜੀ ਦਵਾਈ ਨਾ ਬਹੁਤ ਵਧੀਆ ਰਿਜ਼ਲਟ ਹੈਗਾ। ਜਿੰਨਿਆਂ ਨੇ ਮੰਗਾਈ ਆ ਜਾਂ ਲੈ ਕੇ ਗਏ ਨੇ, ਸਾਰੇ ਹੀ ਠੀਕ ਹੋਏ ਨੇ ਲਗਭਗ। ਕੀ ਕਹਿਣਾ, ਕਹਿੰਦੇ ਨੇ ਵੀ 100 ਚ ਇੱਕ ਅੱਧਾ ਰਹਿ ਗਿਆ ਹੋਵੇ, ਪਰ ਸਾਰੇ ਠੀਕ ਹੋਏ ਨੇ। 99 ਜੇ 90 ਵੀ ਹੋ ਜਾਣ ਤਾਂ ਵੀ ਬਹੁਤ ਬੈਸਟ ਰਿਜ਼ਲਟ ਹੁੰਦਾ ਹੈਗਾ ਇਹਨਾਂ ਦਾ, ਮੈਨੂੰ ਲੱਗਦਾ 99% ਹੋਏ ਨੇ। ਹੁਣ ਵੀਡੀਓ ਸ਼ੇਅਰ ਕਰ ਦਿਓ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਐਡਰੈਸ ਵੀ ਦਿੱਤਾ ਹੋਇਆ ਹੈਗਾ। ਇੱਕ ਵਾਰੀ ਮੈਂ ਫੇਰ ਬੋਲਦਾ, ਮੁਹੱਲਾ ਧੋਬਘਾਟ ਮਲੇਰਕੋਟਲਾ। ਇੱਥੇ ਆ ਵੀ ਸਕਦੇ ਹੋ ਤੁਸੀਂ, ਆਨਲਾਈਨ ਵੀ ਮੰਗਾ ਸਕਦੇ ਨੇ, ਕਿਸੇ ਵੀ ਕੰਟਰੀ 'ਚ ਜਾ ਸਕਦੀ ਆ।
ਔਨਲਾਈਨ ਵੀ ਦੇ ਸਕਦਾ। ਦੇਖੋ ਜੀ, ਕੰਟਰੀ ਕਿਸੇ ਵੀ ਕੰਟਰੀ 'ਚ ਮੰਗਾ ਲਓ, ਪੂਰੇ ਇੰਡੀਆ ਵਿੱਚ ਮੰਗਾ ਲਓ, ਆਪਣੀ ਦਵਾਈ ਔਨਲਾਈਨ ਵੀ ਅਵੇਲੇਬਲ ਹੈ।
ਹਾਂ, ਠੀਕ ਹੈ, ਠੀਕ ਹੈ, ਉਹ ਖਰਚਾ ਵੱਖਰਾ ਹੋਊਗਾ।
ਉਹ ਬਾਹਰ ਜਿਹੜਾ ਜਾਣ ਦਾ ਖਰਚਾ ਉਹ ਆਪਾਂ ਵੱਖਰਾ ਹੈ ਉਹਦਾ, ਬਾਕੀ ਇੰਡੀਆ ਵਿੱਚ ਫ੍ਰੀ ਹੈ ਕੋਰੀਅਰ, ਇੰਡੀਆ 'ਚ ਫ੍ਰੀ ਹੈ।
ਹੂੰ, ਇੰਡੀਆ 'ਚ ਫ੍ਰੀ ਆ। ਲੈ ਵੀ ਮਿੱਤਰੋ, ਆਹ ਵੱਡੀ ਗੱਲ ਆ ਵੀ ਇੰਡੀਆ 'ਚ ਤਾਂ ਫ੍ਰੀ ਹੋਈ ਭੇਜ ਦੇਣਗੇ। ਜੇ ਤੁਸੀਂ ਦੂਰ ਬੈਠੇ ਹੋ ਭੱਜੋ ਨਾ, 750 ਦੀ ਦਵਾਈ ਆ ਹਨਾ, ਤੁਸੀਂ ਲੱਖਾਂ ਦੀ ਖਾ ਕੇ ਦੇਖ ਲਿਓ ਹੋਊਗੀ। ਹੁਣ ਇੱਕ ਵਾਰੀ 750 ਦੀ ਵੀ ਖਾ ਕੇ ਦੇਖ ਲਓ, ਰਿਜ਼ਲਟ ਇਹਦਾ ਆਊਗਾ, ਪਰ ਲੱਖਾਂ ਵਾਲੀ ਦਾ ਬੇਸ਼ੱਕ ਨਾ ਆਇਆ ਹੋਵੇ, ਹਨਾ ਜੀ।
ਬਿਲਕੁਲ ਜੀ, 100% ਮਿਲੂ ਰਿਜ਼ਲਟ।
ਹਾਂ, ਲਓ ਜੀ, ਗੱਲ ਹੁਣ ਇੱਥੇ ਆ ਵੀ ਵੀਡੀਓ ਸ਼ੇਅਰ ਕਰਕੇ ਸਾਰੇ ਸਾਥੀ ਮਿੱਤਰਾਂ ਤੱਕ ਪਹੁੰਚਾ ਦਿਓ। ਕਈਆਂ ਦਾ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਵੀ ਆਪਣੇ ਗੁਆਂਢ 'ਚ ਵਿਚਾਰੇ ਨੂੰ ਦਿੱਕਤ ਆ ਹਨਾ, ਜਾਂ ਭੈਣ ਭਾਈ ਨੂੰ, ਉਹ ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ ਉਹਨਾਂ ਨੂੰ ਪਤਾ ਲੱਗ ਜਾਂਦਾ ਹਨਾ।
ਅੱਜ ਕੱਲ੍ਹ ਜਿਵੇਂ ਲੋਕ ਬੀਅਰ ਪੀ ਲੈਂਦੇ ਨੇ ਦਰਦ ਖਤਮ ਕਰਨ ਲਈ, ਜਿਨ੍ਹਾਂ ਦੇ ਦਰਦ ਹੁੰਦਾ ਵੀ ਬਹੁਤ ਭੈੜਾ ਦਰਦ ਆ, ਉਹ ਬਰਦਾਸ਼ਤ ਨਹੀਂ ਹੁੰਦਾ, ਪਰ ਆਹ ਜਦੋਂ ਅਸੀਂ ਸਾਡਾ ਕੈਪਸੂਲ ਉਹ ਖਾਣ ਲੱਗ ਜਾਣਗੇ, 2 ਦਿਨਾਂ ਦੇ ਵਿੱਚ ਵਿੱਚ ਦਰਦ ਉਹਨਾਂ ਦਾ ਬੰਦ, ਪੱਥਰੀ ਵਾਲਾ।
ਹਾਂ, ਬਿਲਕੁਲ ਜੀ, ਬਿਲਕੁਲ ਜੀ ਹੁੰਦਾ। ਹੂੰ ਹੂੰ ਠੀਕ ਹੈ ਜੀ। ਲੈ ਵੀ ਹੁਣ ਤੁਸੀਂ ਸੋਚਣਾ ਵੀ ਅਗਲੇ ਨੂੰ ਦੱਸਣਾ ਕਿ ਨਾ। ਧੰਨਵਾਦ ਜੀ ਜਮਾਲ ਜੀ, ਕੀਮਤੀ ਸਮਾਂ ਤਾਂ। ਧੰਨਵਾਦ ਦਰਸ਼ਕੋ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।